ਬਟਾਲਾ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਉਹਨਾਂ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਜਿਨ੍ਹਾਂ ਵੱਲੋਂ ਆਵਾਜ਼ ਪ੍ਰਦੂਸ਼ਣ ਕੀਤਾ ਜਾ ਰਿਹਾ ਹੈ। ਵਿਸ਼ੇਸ਼ ਕਰਕੇ ਜਿਨ੍ਹਾਂ ਵਾਹਨਾਂ ਉੱਤੇ ਪ੍ਰੈਸ਼ਰ ਹਾਰਨ ਲੱਗੇ ਹੋਏ ਨੇ ਉਹਨਾਂ ਦੀ ਵੀ ਜਾਂਚ ਇੱਕ ਵਿਸ਼ੇਸ਼ ਮੀਟਰ ਨੌਇਸ ਲੈਵਲ ਚੈੱਕ ਕਰ ਉਹਨਾਂ ਵਾਹਨਾਂ ਦਾ ਚਲਾਨ ਕੱਟੇ ਜਾ ਰਹੇ ਨੇ ਜੋ ਲੋੜ ਤੋਂ ਵੱਧ ਆਵਾਜ਼ ਪ੍ਰਦੂਸ਼ਣ ਫੈਲਾ ਰਹੇ ਨੇ। ਟ੍ਰੈਫਿਕ ਪੁਲਿਸ ਇੰਚਾਰਜ ਸੁਖਿੰਦਰ ਸਿੰਘ ਨੇ ਇਸ ਮੌਕੇ ਦੱਸਿਆ ਕੀ ਸਰਕਾਰ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਕਾਬੂ ਕਰਨ ਦੇ ਮਕਸਦ ਦੇ ਨਾਲ ਉਹਨਾਂ ਨੂੰ ਇੱਕ ਵਿਸ਼ੇਸ਼ ਨੌਇਸ ਲੈਵਲ ਮੀਟਰ ਮਿਲਿਆ ਹੈ ਅਤੇ ਉਸ ਨਾਲ ਉਹ ਵਾਹਨਾਂ ਦੀ ਜਾਂਚ ਕਰ ਰਹੇ ਨੇ ਅਤੇ ਬਣਦੀ ਕਾਨੂੰਨੀ ਕਾਰਵਾਈ ਤਹਿਤ ਲੋਕਾਂ ਦੇ ਚਲਾਣ ਕੱਟੇ ਜਾ ਰਹੇ ਨੇ ਉਹਨਾਂ ਦੱਸਿਆ ਕਿ ਇਸ ਮੀਟਰ ਦੇ ਨਾਲ ਚੈੱਕ ਕਰਨ ਤੋਂ ਬਾਅਦ ਗੱਡੀ ਅਤੇ ਪ੍ਰੈਸ਼ਰ ਹਾਰਨ ਦੀ ਵਰਤੋਂ ਜਾਂ ਸਲੈਂਸਰ ਮੋਡੀਫਾਈ ਕਰਾਉਣ ਵਿਸ਼ੇਸ਼ ਕਰ ਬੁਲਟ ਮੋਟਰਸਾਈਕਲ ਦੇ ਸਲੈਂਸਰ ਨਾਲੇ ਛੇੜ ਛਾੜ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਇੱਥੇ ਜੀ ਅੱਜ ਸੁੱਖਾ ਸਿੰਘ ਚੌਂਕ 'ਚ ਨਾਕਾਬੰਦੀ ਕਰਕੇ ਨਾਈਸ ਲੈਵਲ ਜਿਹੜੇ ਇੱਕ ਮਸ਼ੀਨ ਸਾਨੂੰ ਪ੍ਰਾਪਤ ਹੋਈ ਸਰਕਾਰ ਵੱਲੋਂ ਉਹਦੇ ਥਰੂ ਜਿਹੜੇ ਪ੍ਰੈਸ਼ਰ ਹਾਰਨ ਨੇ ਜਾਂ ਬੁਲਟ ਮੋਟਰਸਾਈਕਲ ਜਿਹੜੇ ਨੇ ਇਹਨਾਂ ਦਾ ਸਲੈਂਸਰ ਉਹ ਮਸ਼ੀਨ ਨੂੰ ਚਾਲੂ ਕਰਕੇ ਉਹਦੇ ਲਾਗੇ ਕਰਦੀਦਾ ਉਹਦੀ ਆਵਾਜ਼ ਮਾਪਦੀ ਆ ਕਿ ਜਿੰਨੀ ਕਿ ਪ੍ਰਦੂਸ਼ਣਤ ਹੋ ਰਹਿਤ ਹੈ ਉਹਨੂੰ ਉਹ ਕਵਰ ਕਰਦੀ ਏ ਤੇ ਜਿਹੜੀ ਜਾਦੀ ਉਹਨੂੰ ਆਪਣੇ ਵਿੱਚ ਇਹਨੂੰ ਸੈੱਟ ਕਰ ਲੈਂਦੀ ਏ ਉਹ ਫਿਰ ਉਹਦੇ ਲੈਵਲ ਤੇ ਆਪ ਹੀ ਇਹਦਾ ਚਲਾਨ ਹੁੰਦਾ ਜੀ ਅੱਜ ਤਿੰਨ ਚਾਰ ਚਲਾਨ ਨਾਸ਼ ਲੈਵਲ ਮੀਟਰ ਦੇ ਇੱਥੇ ਕੀਤੇ ਨੇ ਸੁਖਾ ਸਿੰਘ ਚੌਂਕ ਤੇ ਬਾਕੀ ਵੀ ਸ਼ਹਿਰ ਦੇ ਵਿੱਚ ਵਕ-ਵਕ ਥਾਵਾਂ ਤੇ ਨਾਕਾਬੰਦੀ ਕਰਕੇ ਟ੍ਰੈਫਿਕ ਦੇ ਚੌਂਕ ਕੀਤੇ ਜਾ ਰਹੇ ਨੇ ਚਲਾਨ ਤੇ ਸਾਡੇ ਅਫਸਰਾਂ ਦੇ ਹੁਕਮ ਨੇ ਵੀ ਵੱਧ ਤੋਂ ਵੱਧ ਜਿਹੜਾ ਇਹ ਟ੍ਰੈਫਿਕ ਕੰਟਰੋਲ ਕਰਨ ਦਾ ਪੁਲਿਸ ਦਾ ਬਟਾਲਾ ਦੇ ਵਿੱਚ ਉਹਦੇ ਤਾ ਤੇ ਹੀ ਕਰ ਰਹੇ ਨੇ ਬਟਾਲਾ ਦੇ ਵਿੱਚ ਟ੍ਰੈਫਿਕ ਪੁਲਿਸ ਦੇ ਵੱਲੋਂ ਉਹਨਾਂ ਵਾਹਨਾਂ ਦੇ ਚਲਾਨ ਕੱਟੇ ਜਾ ਰਹੇ ਨੇ ਜਿਨ੍ਹਾਂ ਵੱਲੋਂ ਆਵਾਜ਼ ਪ੍ਰਦੂਸ਼ਣ ਕੀਤਾ ਜਾ ਰਿਹਾ। ਵਿਸ਼ੇਸ਼ ਕਰਕੇ ਜਿਨ੍ਹਾਂ ਵਾਹਨਾਂ ਉੱਤੇ ਪ੍ਰੈਸ਼ਰ ਹੌਰਨ ਲੱਗੇ ਹੋਏ ਨੇ, ਉਹਨਾਂ ਦੀ ਵੀ ਜਾਂਚ ਇੱਕ ਵਿਸ਼ੇਸ਼ ਮੀਟਰ ਨੌਇਸ ਲੈਵਲ ਚੈੱਕ ਕਰ ਉਹਨਾਂ ਵਾਹਨਾਂ ਦਾ ਚਲਾਨ ਕੱਟੇ ਜਾ ਰਹੇ ਨੇ ਜੋ ਲੋੜ ਤੋਂ ਵੱਧ ਆਵਾਜ਼ ਪ੍ਰਦੂਸ਼ਣ ਫੈਲਾ ਰਹੇ ਨੇ। ਟ੍ਰੈਫਿਕ ਪੁਲਿਸ ਇੰਚਾਰਜ ਸੁਨਿੰਦਰ ਸਿੰਘ ਨੇ ਇਸ ਮੌਕੇ ਦੱਸਿਆ ਕੀ ਸਰਕਾਰ ਦੇ ਵੱਲੋਂ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਨੂੰ ਕਾਬੂ ਕਰਨ ਦੇ ਮਕਸਦ ਦੇ ਨਾਲ ਉਹਨਾਂ ਨੂੰ ਇੱਕ ਵਿਸ਼ੇਸ਼ ਨੌਇਸ ਲੈਵਲ ਮੀਟਰ ਮਿਲਿਆ ਹੈ ਅਤੇ ਉਸ ਨਾਲ ਉਹ ਵਾਹਨਾਂ ਦੀ ਜਾਂਚ ਕਰ ਰਹੇ ਨੇ ਅਤੇ ਬਣਦੀ ਕਾਨੂੰਨੀ ਕਾਰਵਾਈ ਤਹਿਤ ਲੋਕਾਂ ਦੇ ਚਲਾਨ ਕੱਟੇ ਜਾ ਰਹੇ ਨੇ ਉਹਨਾਂ ਦੱਸਿਆ ਕਿ ਇਸ ਮੀਟਰ ਦੇ ਨਾਲ ਚੈੱਕ ਕਰਨ ਤੋਂ ਬਾਅਦ ਗੱਡੀ ਅਤੇ ਪ੍ਰੈਸ਼ਰ ਹਾਰਨ ਦੀ ਵਰਤੋਂ ਜਾਂ ਸਲੈਂਸਰ ਮੋਡੀਫਾਈ ਕਰਾਉਣ ਵਿਸ਼ੇਸ਼ ਕਰ ਬੁਲਟ ਮੋਟਰਸਾਈਕਲ ਦੇ ਸਲੈਂਸਰ ਨਾਲੇ ਛੇੜਛਾੜ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਇੱਥੇ ਜੀ ਅੱਜ ਸੁੱਖਾ ਸਿੰਘ ਚੌਂਕ 'ਚ ਨਾਕਾਬੰਦੀ ਕਰਕੇ ਨਾਈਸ ਲੈਵਲ ਜਿਹੜੇ ਇੱਕ ਮਸ਼ੀਨ ਸਾਨੂੰ પ્રાપ્ત ਹੋਈ ਸਰਕਾਰ ਵੱਲੋਂ ਉਹਦੇ ਥਰੂ ਜਿਹੜੇ ਪ੍ਰੈਸ਼ਰ ਹਾਰਨ ਨੇ ਜਾਂ ਬੁਲਟ ਮੋਟਰਸਾਈਕਲ ਜਿਹੜੇ ਨੇ ਇਹਨਾਂ ਦਾ ਸਲੈਂਸਰ ਆ ਉਹ ਮਸ਼ੀਨ ਨੂੰ ਚਾਲੂ ਕਰਕੇ ਉਹਦੇ ਲਾਗੇ ਕਰ ਦਿੱਤਾ ਉਹਦੀ ਆਵਾਜ਼ ਮਾਪਦੀ ਆ ਵੀ ਜਿੰਨੀ ਕਿ ਪ੍ਰਦੂਸ਼ਣ ਰਹਿਤ ਆ ਉਹਨੂੰ ਉਹ ਕਵਰ ਕਰਦੀ ਏ ਤੇ ਜਿਹੜੀ ਜਾਦੀ ਉਹਨੂੰ ਆਪਣੇ ਵਿੱਚ ਇਹਨੂੰ ਸੈੱਟ ਕਰ ਲੈਂਦੀ ਏ ਉਹ ਫਿਰ ਉਹਦੇ ਲੈਵਲ ਤੇ ਆਪ ਹੀ ਇਹਦਾ ਚਲਾਨ ਹੁੰਦਾ ਜੀ ਅੱਜ ਤਿੰਨ ਚਾਰ ਚਲਾਨ ਨਾਸ਼ ਲੈਵਲ ਮੀਟਰ ਦੇ ਇੱਥੇ ਕੀਤੇ ਨੇ ਸੁਖਾ ਸਿੰਘ ਚੌਂਕ 'ਚ ਤੇ ਬਾਕੀ ਵੀ ਸ਼ਹਿਰ ਦੇ ਵਿੱਚ ਵਕ-ਵਕ ਥਾਵਾਂ ਤੇ ਨਾਕਾਬੰਦੀ ਕਰਕੇ ਟ੍ਰੈਫਿਕ ਦੇ ਚੌਂਕ ਕੀਤੇ ਜਾ ਰਹੇ ਨੇ ਚਲਾਨ ਇਹ ਸਾਡੇ ਅਪਸਤਾਂ ਦੇ ਹੁਕਮ ਨੇ ਵੀ ਵੱਧ ਤੋਂ ਵੱਧ ਜਿਹੜਾ ਇਹ ਟ੍ਰੈਫਿਕ ਕੰਟਰੋਲ ਕਰਨਾ ਪੁਲਿਸ ਨੂੰ ਬਟਾਲਾ ਦੇ ਵਿੱਚ ਉਹਦੇ ਤਾ ਤੇ ਹੀ ਕਰ ਰਹੇ ਆ ਜੀ